ਤਾਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੁਟੇਰਿਆਂ ਨੇ ਜਿਹੜੇ ਘਰ ਦੇ ਮਾਲਕ ਨੇ ਜੀਆ ਲਾਲ ਬਹਿਲ, ਉਹਨਾਂ ਨੇ ਵੀ ਕੁੱਟਮਾਰ ਕੀਤੀ। ਪਹਿਲੇ ਦਿਖਾ ਦਿੰਦੇ ਨਿਸ਼ਾਨ ਤੁਹਾਨੂੰ, ਚਿਹਰੇ ਤੇ ਬਹੁਤ ਜ਼ਿਆਦਾ ਨਿਸ਼ਾਨ ਪਏ ਹੋਏ ਨੇ ਔਰ ਅੱਖ ਵੀ ਜਿਹੜੀ ਕਿ ਉੱਥੇ ਸੱਟ ਲੱਗੀ ਹੋਈ ਹੈ। ਅੰਕਲ, ਕੀ ਹੋਇਆ ਕਿ ਇਹ ਕਿਸ ਤਰ੍ਹਾਂ ਸੱਟ ਲੱਗੀ ਤੁਹਾਡੇ?
ਇਹਨਾਂ ਨੇ ਕੁਛ ਮੇਰੇ ਮਾਰਿਆ, ਕੁਛ ਪਤਾ ਨੀ ਲੱਗਾ ਕੀ ਚੀਜ਼ ਮਾਰੀ ਹੈ ਮੇਰੇ। ਉਸ ਤੋਂ ਬਾਅਦ ਇਹਨਾਂ ਮੇਰੀਆਂ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ ਤੇ ਬੋਲਣਾ ਨਹੀਂ, ਕਹਿੰਦੇ ਜੇ ਬੋਲੋਗੇ ਤੇ ਗੋਲੀ ਮਾਰ ਦਿਆਂਗੇ।
ਹੈਗੇ ਸੀ ਉਹਨਾਂ ਕੋਲ ਨਾਲ?
ਉਹਨਾਂ ਰਿਵਾਲਵਰ ਹੈਗਾ ਸੀ ਉਹਨਾਂ ਕੋਲ।
ਹਥਿਆਰ ਹੈਗੇ ਸੀਗੇ।
ਹਾਂ, ਪਿਸਟਲ ਉਹਨਾਂ ਨੇ ਹੱਥੇ ਫੜਿਆ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਬੰਨ੍ਹਤਾ ਸਾਨੂੰ ਤੇ ਆਪ ਜੋ ਵੀ ਚਾਬੀਆਂ ਦੇ ਦਿਓ, ਮੈਂ ਚਾਬੀਆਂ ਸਾਹਮਣੇ ਪਈਆਂ ਜਿਹੜੀਆਂ ਲੈ ਲਓ ਜੋ ਵੀ ਹੈਗਾ।
ਜੀ।
ਉਹਨਾਂ ਚਾਬੀਆਂ ਵੀ ਲੈ ਲਈਆਂ, ਖੋਲ ਵੀ ਲਿਆ, ਤੋੜ ਵੀ ਲਿਆ, ਜਿਹੜੇ ਲੋਕਰ ਲੁਕਰ ਜਿਹੜੇ ਸੀ ਅੰਦਰ ਦਰਾਜ ਬਣੇ ਹੋਏ ਸੀ ਉਹ ਤੋੜ ਕੇ ਜੋ ਕੁਛ ਉਹਨਾਂ ਨੂੰ ਮਿਲਿਆ ਲੈ ਗਏ। ਕੈਸ਼ ਵੀ ਲੈ ਗਏ, ਗੋਲਡ ਵੀ ਲੈ ਗਏ। ਉਸ ਤੋਂ ਬਾਅਦ ਮੇਰਾ ਲਾਇਸੈਂਸੀ ਰਿਵਾਲਵਰ ਸੀ, ਉਹ ਵੀ ਲੈ ਗਏ। ਜਾਂਦੇ ਹੋਏ ਬਾਹਰ ਐਕਟਿਵਾ ਖੜ੍ਹੀ ਸੀ, ਉਹ ਵੀ ਲੈ ਗਏ। ਜਿਹੜੀਆਂ ਘਰ ਦੀਆਂ ਚਾਬੀਆਂ ਸੀਗੀਆਂ ਜਾਂ ਮੇਰੀ ਗੱਡੀ ਸੀ ਬਲੈਰੋ, ਉਹਦੀਆਂ ਚਾਬੀਆਂ ਸੀਗੀਆਂ, ਉਹ ਵੀ ਲੈ ਗਏ ਨਾਲ। ਜਾਂਦੇ ਹੋਏ ਕਹਿੰਦੇ ਕਿਸੇ ਨੂੰ ਕੁਝ ਕਹੋਗੇ ਤਾਂ ਅਸੀਂ ਤੁਹਾਨੂੰ ਮਾਰ ਦਿਆਂਗੇ। ਬਸ ਇਹ ਧਮਕੀ ਦੇ ਗਏ।
ਇਹ ਮਾਰਿਆ ਕੀ ਤੁਹਾਡੇ ਚਿਹਰੇ ਤੇ?
ਇਹ ਜਾਂ ਤਾਂ ਉਹਨੇ ਕੋਈ ਪਿਸਟਲ ਦੀ ਮਾਰੀ ਹੈ ਹੱਥ 'ਤੇ, ਜਾਂ ਕੋਈ ਮੁੱਕਾ ਮਾਰਿਆ, ਕੁਛ ਕੋਈ ਚੀਜ਼ ਮਾਰੀ ਹੈ।
ਹੂੰ। ਤੇ ਨੁਕਸਾਨ ਕਿੰਨਾ ਕੁ ਹੋ ਗਿਆ?
ਹਾਂ, ਨੁਕਸਾਨ ਕੈਸ਼ ਵੀ ਹੈਗਾ ਸੀਗਾ ਕੋਈ 90-95 ਲੱਖ ਦੇ ਕਰੀਬ।
ਕਿੰਨਾ ਹੈਵੀ ਕੈਸ਼ ਤੁਸੀਂ ਘਰ ਰੱਖਦੇ ਹੋ?
ਘਰ ਸਾਡਾ ਸਬਜ਼ੀ ਮੰਡੀ ਦਾ ਕੰਮ ਹੈ, ਸਾਡੇ ਰੋਜ਼ 25-30 ਲੱਖ ਦੀ ਟ੍ਰਾਂਜੈਕਸ਼ਨ ਹੁੰਦੀ ਹੈ। ਤੇ ਲੜਕਾ ਬਾਹਰ ਗਿਆ ਸੀਗਾ ਤੇ ਫਿਰ ਬੈਂਕ ਬੂੰਕ 'ਚ ਵੀ ਇਹ ਲੜਕਾ ਹੀ ਜਾਂਦਾ ਸਾਰਾ ਸੰਭਾਲਦਾ ਕੰਮ, ਤੇ ਉਹ ਘਰ ਲਿਆਂਦੇ ਸੀ ਪੈਸੇ।
ਜੀ। ਘਰ ਤੁਸੀਂ ਫਿਰ ਦੋਵੇਂ ਜੀ ਇਕੱਲੇ ਸੀਗੇ?
ਹਾਂਜੀ ਹਾਂਜੀ, ਉਹ ਦੇਣਾ ਲੈਣਾ ਹੁੰਦਾ ਲੋਕਾਂ ਦਾ, ਕੋਈ ਘਰ 2-4 ਦਿਨ ਬਾਅਦ ਪੇਮੈਂਟ ਜਾਂਦੀ ਕਿਸੇ ਦੀ, ਕਿਸੇ ਦਾ ਕੈਸ਼ ਆਉਂਦਾ, ਉਗਰਾਹੀ ਆਉਂਦੀ ਹੈ, ਉਗਰਾਹੀ ਗੁਰੀ ਸਾਰੀ ਆਈ ਹੋਈ ਸੀ ਤੇ ਉਹ ਘਰ ਸੀ। ਤੇ ਗੋਲਡ ਗਾਲਡ ਘਰ ਪਿਆ ਸੀਗਾ ਪਹਿਲੇ ਸਾਡਾ ਸ਼ੁਰੂ ਤੋਂ ਜੋ ਵੀ ਹੈਗਾ।
ਕੁਛ ਸ਼ੱਕ ਲੱਗਦਾ ਵੀ ਕੋਈ ਭੇਤੀ ਦਾ ਕੰਮ ਹੋ ਸਕਦਾ ਹੈ?
ਨਹੀਂ, ਕੀ ਕਹਿ ਸਕਦੇ ਇੱਦਾਂ ਹੁਣ ਹੈ ਤਾਂ ਕੋਈ ਭੇਤੀ ਏ। ਇਹ ਸਾਡੀ ਗਲੀ ਬੰਦ ਹੈ, ਅੱਜ ਤੋਂ 20-25 ਸਾਲ ਹੋਏ ਸਾਨੂੰ ਇੱਥੇ ਰਹਿੰਦਿਆਂ ਨੂੰ, ਕਦੀ ਇਹੋ ਜਿਹੀ ਕੋਈ ਵਾਰਦਾਤ ਨਹੀਂ ਹੋਈ।
ਤੇ ਮੂੰਹ ਉਹਨਾਂ ਦੇ ਕਵਰ ਸੀਗੇ, ਬੰਨੇ ਹੋਏ ਸੀ ਕੱਪੜੇ?
ਉਹਨਾਂ ਨੇ ਆਪਣੇ ਕੱਪੜੇ ਉੱਪਰੋਂ ਲਪੇਟੇ ਹੋਏ ਸੀਗੇ, ਇੱਕ ਨੇ ਪੀਲਾ ਪਟਕਾ ਬੰਨਿਆ ਸੀ, ਇੱਕ ਨੇ ਚਿੱਟਾ ਬੰਨਿਆ ਸੀ, ਇੱਕ ਨੇ ਦੋ ਨੇ ਹੋਰ ਵੀ ਬੰਨੇ ਹੋਏ ਸੀ। ਉਹਨਾਂ ਨੇ ਆਪਣੇ ਮੂੰਹ ਕਵਰ ਕੀਤੇ ਹੋਏ ਸੀਗੇ।
ਤੇ ਬੋਲਚਾਲ ਤੋਂ ਲੱਗਦਾ ਵੀ ਕਿੱਥੋਂ ਦੇ ਆਏ ਹੋ?
ਬੋਲਚਾਲ ਤੋਂ ਪੰਜਾਬੀ ਸੀਗੇ ਤੇ ਜਾਂ ਕੋਈ ਜਿਵੇਂ ਇੱਕ ਅੱਧਾ ਵਿੱਚ ਭਈਆ ਲੱਗਦਾ ਸੀਗਾ, ਥੋੜ੍ਹਾ ਹਿੰਦੀ ਬੋਲਦਾ ਸੀ।
ਤੁਹਾਡੇ ਸੀਸੀਟੀਵੀ ਲੱਗਾ ਹੋਇਆ ਘਰ?
ਨਹੀਂ, ਘਰ ਨਹੀਂ ਲੱਗਾ, ਸਾਹਮਣੇ ਲੱਗੇ ਹੋਏ ਸਾਰੇ, ਉਹ ਤਾਂ ਉਹਨਾਂ ਦੇ ਪੁਲਿਸ ਲੈ ਗਈ ਏ ਉਹਨਾਂ ਦੀ ਫੋਟੋ। ਇੱਕ ਦਿਨ ਪਹਿਲੇ ਵੀ ਉਹ ਆਏ ਸੀ, ਉਹਨਾਂ ਨੇ ਸਾਰੀ ਉਹਨਾਂ ਨੇ ਵੇਖੀ, ਉਹ ਵੀ ਫੁਟੇਜ ਵੇਖੀ ਹੈ, ਉਹ ਪੁਲਿਸ ਇਨਕੁਆਇਰੀ ਕਰ ਰਹੀ ਹੈ।
ਤੁਹਾਨੂੰ ਮੌਕਾ ਨਹੀਂ ਮਿਲਿਆ ਫਿਰ ਤੁਹਾਡੇ ਜਿਹੜੇ ਕੋਲ ਲਾਇਸੈਂਸੀ ਪਿਸਟਲ ਸੀਗਾ?
ਉਹ ਤਾਂ ਦਰਾਜ ਪਿਆ, ਮੈਂ ਤਾਂ ਪਹਿਲੇ ਹੀ ਇਹਨੂੰ ਚੁੱਕ ਕੇ ਬਾਹਰੋਂ ਖਿੱਚ ਕੇ ਲਿਆਇਆ ਅੰਦਰ, ਤੇ ਮੈਨੂੰ ਅੰਦਰ ਆ ਕੇ ਉਹਨਾਂ ਨੇ ਮੇਰਾ ਮੂੰਹ ਤੇ ਹੱਥ ਰੱਖ ਲਿਆ ਤੇ ਮੈਂ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ ਤੇ ਪਿਸਟਲ ਮੇਰਾ ਦਰਾਜ 'ਚ ਪਿਆ ਸੀ ਮੇਰੇ ਕੋਲ, ਤਾਂ ਨਾਲ ਸਰਾਣੇ ਤਾਂ ਹੈਗਾ ਨਹੀਂ ਸੀ, ਦਰਾਜ ਵੀ ਖੁੱਲ੍ਹਾ ਸੀ, ਇਹੋ ਜਿਹੀ ਗੱਲ ਕੋਈ ਨਹੀਂ ਸੀ। ਜੇ ਬਾਹਰੋਂ ਪਤਾ ਲੱਗ ਜਾਂਦਾ ਫਿਰ ਤਾਂ ਕੁਛ ਨਾ ਕੁਛ ਹੁੰਦਾ। ਬਾਕੀ ਇਹ ਉਹ ਅੰਦਰ ਹੀ ਆ ਗਏ ਤੇ ਅੰਦਰ ਆ ਕੇ ਉਹਨਾਂ ਨੇ ਗੇਟ ਖੋਲ੍ਹੇ ਸੀ ਅੰਦਰ ਆ ਕੇ ਉਹਨਾਂ ਨੇ ਲੱਤਾਂ ਬਾਹਾਂ ਬੰਨ੍ਹ ਲਈਆਂ ਤੇ ਮੂੰਹ ਤੇ ਹੱਥ ਰੱਖ ਲਿਆ, ਬੋਲਦਾ ਨਹੀਂ।
ਜਾਂਦਿਆਂ ਜਾਂਦਿਆਂ ਵਾਰ ਕੰਧਾਂ ਟੱਪ ਕੇ ਗਏ ਜਾਂ ਗੇਟ ਖੋਲ ਕੇ ਫਿਰ?
ਗੇਟ ਖੋਲ ਕੇ ਗਏ, ਚਾਬੀ ਉਹਨਾਂ ਦੇ ਕੋਲ ਸੀ। ਐਕਟਿਵਾ ਵੀ ਲੈ ਕੇ ਗਏ ਅੰਦਰ, ਗੇਟ ਦੇ ਅੰਦਰ ਹੀ ਐਕਟਿਵਾ ਖੜੀ ਸੀ, ਉਹ ਲੈ ਕੇ ਗਏ।
ਤੇ ਪੁਲਿਸ ਨੇ ਕੀ ਕਾਰਵਾਈ ਹੁਣ ਤੱਕ ਕੀਤੀ?
ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ ਜੋ ਵੀ ਹੈਗੀ। ਪੁਲਿਸ ਆ ਗਈ ਸੀ, 10 ਮਿੰਟ ਬਾਅਦ ਹੀ ਆ ਗਈ ਸੀ ਪੁਲਿਸ ਉਸ ਵੇਲੇ ਸਵੇਰੇ। ਬੰਦੇ ਉਹ ਲੱਗੇ ਹੋਏ ਆਪਣੇ।
ਤੇ ਨਾਲ ਹੁਣ ਜਿਹੜੇ ਮੰਡੀ ਦੇ ਪ੍ਰਧਾਨ ਵੀ ਨੇ ਇੱਥੇ, ਉਹ ਵੀ ਇੱਥੇ ਹੁਣ ਪਹੁੰਚੇ ਹੋਏ ਨੇ। ਭਾਜੀ, ਕੀ ਕਹਿਣਾ ਜੀ, ਕਿੱਡੀ ਕੁ ਸਨਸਨੀਖੇਜ਼ ਘਟਨਾ ਵਾਪਰੀ ਹੈ ਜੀ, ਤੁਹਾਡੇ ਮੰਡੀ ਦੇ ਆੜ੍ਹਤੀ ਨੇ?
ਦੇਖੋ, ਇਦੋਂ ਮਾੜੀ ਘਟਨਾ ਕੀ ਵਾਪਰੇਗੀ? ਸਵੇਰੇ 5:30 ਵਜੇ ਦਾ ਵਾਕਿਆ, ਐਡਾ ਪੋਸ਼ ਇਲਾਕਾ, ਬੰਦ ਗਲੀ, ਤੇ ਇੱਥੇ ਨਹੀਂ ਲਿਹਾਜ਼ ਹੋਇਆ ਤੇ ਹੋਏਗਾ ਕਿੱਥੇ?
ਤੇ ਬਹੁਤ ਸਾਰਾ ਨੁਕਸਾਨ ਹੋ ਗਿਆ ਇਹਨਾਂ ਦਾ।
ਦੇਖੋ ਜੀ, ਨੁਕਸਾਨ ਤੇ ਹੈ ਹੀ ਹੈ, ਨੁਕਸਾਨ ਤੇ ਉਹਦੇ 'ਚ ਕੋਈ ਦੋ ਰਾਏ ਨਹੀਂ।
ਤੁਸੀਂ ਪਹੁੰਚੇ ਹੋਏ ਮੰਡੀ ਬਸ?
ਹਾਂ, ਮੰਡੀ ਵੱਲੋਂ ਆਏ ਜੀ, ਮੰਡੀ ਵੱਲੋਂ।
ਕੀ ਕਹਿਣਾ ਤੁਸੀਂ ਹੁਣ, ਤੁਸੀਂ ਪੁਲਿਸ ਨੂੰ ਕੀ ਮੰਗ ਕਰਦੇ ਹੋ?
ਪੁਲਿਸ ਨੂੰ ਇਹੀ ਕਹਿੰਦੇ ਕਿ ਜਲਦੀ ਤੋਂ ਜਲਦੀ ਬੰਦੇ ਟ੍ਰੇਸ ਕਰਨ ਤੇ ਸਾਡਾ ਜਿਹੜਾ ਸਮਾਨ ਹੈ ਉਹਨੂੰ ਵਾਪਸ ਦਵਾਇਆ ਜਾਏ।
ਤਾਂ ਪੁਲਿਸ ਨੂੰ ਵੀ ਡਿਮਾਂਡ ਕੀਤੀ ਜਾ ਰਹੀ ਹੈ ਵੀ ਛੇਤੀ ਤੋਂ ਛੇਤੀ ਜਿਹੜੇ ਕਿ ਲੁਟੇਰੇ ਉਹ ਟ੍ਰੇਸ ਕੀਤੇ ਜਾਣ ਤੇ ਜੋ ਇਹਨਾਂ ਦਾ ਨੁਕਸਾਨ ਹੋਇਆ ਹੈ, ਕਿਉਂਕਿ ਕਰੀਬ ਕਰੀਬ 95 ਲੱਖ ਰੁਪਏ ਦੀ ਰਾਸ਼ੀ ਆਖੀ ਜਾ ਰਹੀ ਹੈ ਔਰ ਨਾਲ ਸੋਨੇ ਦੇ ਗਹਿਣੇ ਜਿਹੜੇ ਨੇ ਉਹ ਲੁੱਟੇ ਗਏ ਨੇ ਔਰ ਨਾਲ ਨਾਲ ਜੀਆ ਲਾਲ ਜੀ ਨਾਲ ਕੁੱਟਮਾਰ ਵੀ ਕੀਤੀ ਗਈ ਹੈ ਔਰ ਕਾਫੀ ਸਾਰੇ ਨਿਸ਼ਾਨ ਵੀ ਉਹਨਾਂ ਦੇ ਚਿਹਰੇ ਤੇ ਨੇ ਔਰ ਪਰਿਵਾਰ ਜਿਹੜਾ ਉਹ ਇਸ ਟਾਈਮ ਦਹਿਸ਼ਤ ਦੇ ਸਾਏ ਵਿੱਚ ਹੈ ਔਰ ਡਿਮਾਂਡ ਇਹੀ ਕਰ ਰਿਹਾ ਹੈ ਪਰਿਵਾਰ ਪੁਲਿਸ ਪਾਸੋਂ ਵੀ ਇਸ ਮਾਮਲੇ ਵਿੱਚ ਛੇਤੀ ਤੋਂ ਛੇਤੀ ਜਿਹੜੀ ਕਿ ਉਹ ਕਾਰਵਾਈ ਕੀਤੀ ਜਾਵੇ ਤਾਂ ਜੋ ਜਿੰਨੇ ਵੀ ਲੁਟੇਰੇ ਨੇ ਉਹ ਗ੍ਰਿਫਤਾਰ ਕੀਤੇ ਜਾ ਸਕਣ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।